ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ all over suit princess cotton ਦੇ ਤਿੰਨ ਕੁ ਕਲਰ ਲੈ ਕੇ ਆਏ ਹਾਂ ਵੀਰੇ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ, ਕਿਉਂਕਿ ਬਹੁਤ ਮਹਿੰਗੇ ਪੈਂਦੇ ਆ ਤੇ ਫਿਰ ਹੁਣ ਅਸੀਂ ਥਾਨ ਲਿਆਉਣ ਲੱਗੇ, ਕੱਟਣ 'ਚ ਨਾ ਥੋੜੀ ਪ੍ਰੋਬਲਮ ਆਉਂਦੀ ਹੈ। ਥਾਨ 'ਚ ਕਿਸੇ 'ਚ ਚਾਰ ਸੂਟ ਹੁੰਦੇ, ਕਿਸੇ 'ਚ ਤਿੰਨ ਹੁੰਦੇ ਜੀ, ਕਿਸੇ 'ਚ ਦੋ ਹੁੰਦੇ ਆ। ਇਹ ਪਤਾ ਨਹੀਂ ਕਿੰਨੇ ਲਿਖਿਆ ਦੀ ਕੋਈ ਇੱਥੇ, ਪੰਦਰਾਂ।
ਤਿੰਨ ਤਿੰਨ ਸੂਟ ਆ।
ਇਹ ਜੀ ਤਿੰਨ ਤਿੰਨ ਸੂਟ ਆ ਵੀਰੇ, ਮਹਿੰਗੇ ਪੈਂਦੇ ਆ, ਕੋਸਟਲੀ ਪੈਂਦੇ ਆ। ਤੁਸੀਂ ਮੇਰੀ ਵੀਡੀਓ ਜਾ ਕੇ ਨਾ ਕਮੈਂਟ ਪੜ੍ਹ ਲਿਓ, ਉੱਥੇ ਕਿਸੇ ਨੇ ਕਿਹਾ ਪਿਆ ਕਿਹਾ ਹੋਇਆ ਵੀ ਅਸੀਂ ਇਹ ਹਜ਼ਾਰ ਦੇ ਵੇਚਦੇ ਆ ਤੇ ਤੁਸੀਂ ਸਾਢੇ ਸੱਤ ਸੌ 'ਚ ਵੇਚ ਰਹੇ ਹੋ। ਸੋ ਮੇਰੇ ਰੇਟ ਬਹੁਤ ਘੱਟ ਆ।
ਤੁਹਾਨੂੰ ਦੱਸਿਆ ਜੀ, ਆਪਣਾ ਰੇਟ ਤਾਂ ਕਰਕੇ ਘੱਟ ਆ ਜੀ, ਕਿਉਂਕਿ ਆਪਣਾ ਨਾ ਤਾਂ ਆਪਣੇ ਕੋਈ ਸ਼ੋਰੂਮ ਦਾ ਖਰਚਾ ਜੀ, ਨਾ ਆਪਣੇ ਨੂੰ ਏਸੀ ਦਾ ਖਰਚਾ ਜੀ, ਅਤੇ ਨਾ ਕੋਈ ਆਪਾਂ ਜੇ ਆਪਣੀ ਕਹਿੰਦੇ ਆਪਾਂ ਕੋਈ ਕਮੇਟੀ ਦਾ ਖਰਚਾ ਹੁੰਦਾ, ਆਪਾਂ ਨੂੰ ਕੋਈ ਖਰਚਾ ਨਹੀਂ ਹੈਗਾ, ਕਿਉਂਕਿ ਆਪਾਂ ਘਰੇ ਕੰਮ ਕੀਤਾ ਹੋਇਆ, ਨਾ ਕਿ ਆਪਾਂ ਕਿਸੇ ਦੁਕਾਨ ਦਾ ਕੰਮ।
ਸੋ ਅਕਾਲ ਪੁਰਖ ਵਾਹਿ ਅਕਾਲ ਪੁਰਖ ਵਾਹਿਗੁਰੂ ਜਾਣਦਾ, ਅਸੀਂ ਇਹਦੇ ਵਿੱਚ ਬਹੁਤ ਥੋੜੀ ਕਮਾਈ ਕਰ ਰਹੇ ਹਾਂ। ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਚੁਣਵੇਂ ਕਲਰ ਲਿਆਉਣੇ ਹੁੰਦੇ ਆ ਵੀ ਬੇਕਾਰ ਕਲਰ ਅਸੀਂ
ਜੀ। ਜੇ ਆਪਾਂ ਜੇ ਆਪਾਂ ਵੀ ਸ਼ੋਰੂਮ ਕੀਤਾ ਹੁੰਦਾ ਜੀ, ਫਿਰ ਆਪਾਂ ਵੀ ਉਨਾ ਇੰਨੀ ਰੇਟ ਰੱਖਦੇ ਜੀ। ਜਿਵੇਂ ਇਹ ਤੁਹਾਨੂੰ ਕਿੰਨੇ ਦਿੰਦਾ ਮੰਮੀ ਆਪਾਂ ਸਾਢੇ ਅੱਠ ਸੌ ਕਿ ਅੱਠ ਸੌ?
ਆਪਾਂ ਸਾਢੇ ਸੱਤ ਸੌ ਦਾ ਦੇ ਰਹੇ ਹਾਂ।
ਜਿਵੇਂ ਆਪਾਂ ਸਾਢੇ ਅੱਠ ਸੌ ਦਿੰਦੇ ਜੇ ਆਪਾਂ,
ਕੋਈ ਇਹਨੂੰ ਸਾਢੇ ਅੱਠ ਸੌ ਦਾ, ਕੋਈ ਨੌ ਸੌ ਦਾ, ਕੋਈ ਹਜ਼ਾਰ ਦਾ ਦੇ ਰਿਹਾ।
ਜੇ ਇਹੀ ਜੇ ਆਪਾਂ ਜੀ ਸ਼ੋਰੂਮ ਕੀਤਾ ਹੁੰਦਾ ਜੀ, ਜੇ ਆਪਾਂ ਇਹੀ ਸ਼ੋਰੂਮ ਕੀਤਾ ਹੁੰਦਾ ਜੀ, ਫਿਰ ਆਪਾਂ ਵੀ ਇਹੀ ਲਾਉਂਦੇ ਜੀ। ਆਪਾਂ ਵੀ ਅੱਠ ਸੌ ਜਾਂ ਹਜ਼ਾਰ, ਆਪਾਂ ਵੀ ਫਿਰ ਨੌ ਸੌ ਜਾਂ ਹਜ਼ਾਰ ਕਰਦੇ।
ਆਪਣਾ ਘਰੇ ਕੰਮ ਹੈ ਵੀਰੇ, ਤੁਸੀਂ ਆਨਲਾਈਨ ਮੰਗਾ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਅਸੀਂ ਘਰ ਘਰ ਪਹੁੰਚਾਉਣੇ ਆ, ਚਾਹੇ ਬੰਦਾ ਖੇਤਾਂ 'ਚ ਬੈਠਾ ਹੋਵੇ, ਅਸੀਂ ਡਾਕ ਰਾਹੀਂ ਭੇਜਦੇ ਹਾਂ। ਤੇ ਜੇ ਕਿਸੇ ਨੇ ਸਾਡੇ ਘਰੇ ਆ ਕੇ ਲੈਣੇ ਆ ਕੱਪੜੇ, ਉਹ ਘਰੇ ਆ ਕੇ ਵੀ ਲੈ ਸਕਦਾ। ਅਸੀਂ ਫੋਨ ਨੰਬਰ ਜ਼ਰੂਰ ਦਿੰਦੇ ਨੇ ਉੱਤੇ, ਤੁਸੀਂ ਫੋਨ ਕਰਕੇ ਇੱਕ ਵਾਰੀ ਸਾਨੂੰ ਜ਼ਰੂਰ ਪੁੱਛਣਾ ਵੀ ਤੁਸੀਂ ਘਰੇ ਹੋ, ਕਿਉਂਕਿ ਅਸੀਂ ਜਦੋਂ ਕੱਪੜਾ ਲੈਣ ਗਏ ਹੋਈਏ ਉਦੋਂ ਬੰਦੇ ਨੂੰ ਪ੍ਰੋਬਲਮ ਆ ਜਾਂਦੀ, ਉਹ ਕੋਈ ਚੱਕਰ ਨਹੀਂ, ਅਸੀਂ ਵੈਸੇ ਘਰੇ ਹੀ ਹੁੰਦੇ ਹਾਂ ਨਾਰਮਲੀ। ਸੋ ਇਹ ਹੈ ਜੀ ਆਪਣਾ ਪਹਿਲਾ ਕਲਰ, ਇਹ ਹੈ ਜੀ ਪਿੰਕ ਕਲਰ ਦਾ ਪ੍ਰਿੰਸੈਸ ਕਾਟਨ ਦਾ, ਓਨਲੀ ਸੱਤ ਸੌ ਪੰਜਾਹ ਰੁਪਏ, ਜਿਹੜਾ ਕਿ ਤੁਹਾਨੂੰ ਕੋਈ ਹਜ਼ਾਰ ਦਾ ਦੇਊ, ਕੋਈ ਸਾਢੇ ਅੱਠ ਸੌ ਦਾ, ਸਾਡੇ ਕੋਲੇ ਸਿਰਫ ਸੱਤ ਸੌ ਪੰਜਾਹ ਰੁਪਏ ਦਾ। ਤੇ ਇਹ ਇੱਕ ਸੂਟ ਵੀਰੇ ਪੰਜਾਹ ਰੁਪਏ ਚ ਆ ਜਾਂਦਾ, ਕਿਉਂਕਿ ਇਹ ਵਜਨ ਨਹੀਂ ਹੁੰਦਾ, ਇਹ ਬੜੀ ਸੌਫਟ ਕਾਟਨ ਆ।
ਤਾਂ ਬਾਹਲੇ ਸੌਫਟ ਆ ਜੀ। ਅਤੇ ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਇਹ ਮਸਾਂ ਹੀ ਚਾਰ ਸੌ ਗ੍ਰਾਮ ਦਾ ਸੂਟ ਹੁੰਦਾ। ਇਹ ਫੁੱਲ ਕਾਟਨ ਸੂਟ ਹੈ ਤੇ ਇਹਨਾਂ ਦੇ ਵਿੱਚ ਦੀ ਪਿੰਡਾ ਪੁੰਡਾ ਵੀਰੇ ਕੁਛ ਨਹੀਂ ਦੀਂਦਾ, ਕਿਉਂਕਿ ਬਹੁਤ ਸੋਹਣੀ ਚੀਜ਼ ਹੈ। ਜਦੋਂ ਮਾੜਾ ਜਿਹਾ ਧੋਤਾ ਜਾਂਦਾ ਥੋੜਾ ਹਲਕਾ ਜਿਹਾ ਸ਼ਰਿੰਕ ਹੁੰਦਾ। ਤੇ ਅਗਲਾ ਆ ਗਿਆ ਵੀਰੇ ਨੇਵੀ ਬਲੂ। ਆ ਦੇਖੋ ਕਿੰਨਾ ਸੋਹਣਾ ਕਲਰ ਹੈ। ਇਹਦੇ 'ਚ ਇੰਨੇ ਕਲਰ ਆ ਤੁਹਾਡੇ ਕੋਲੇ ਕੋਈ ਨਾ ਕੋਈ ਚੁੰਨੀ ਲਾਜ਼ਮੀ ਹੋਊਗੀ ਪਿਓਰ ਦੀ, ਤੁਹਾਨੂੰ ਚੁੰਨੀ ਲੈਣ ਦੀ ਲੋੜ ਨਹੀਂ ਇਹਦੇ ਨਾਲ। ਆ ਦੇਖੋ, ਮੈਂ ਤਾਂ ਰੰਗ ਵੀ ਨਹੀਂ ਗਿਣ ਸਕਦੀ ਇਹਦੇ 'ਚ ਕਿਹੜੇ ਕਿਹੜੇ ਕਲਰ ਆ।
ਅਤੇ ਜਦੋਂ ਜਿਹੜੇ ਜਿਹੜੀ ਮਾਤਾ ਨੇ ਜੀ ਪਾ ਲਿਆ ਅਤੇ ਆਂਢ ਗੁਆਂਢ 'ਚ ਉਹਨੂੰ ਪੁੱਛਣਗੇ ਕੱਪੜਾ ਮੰਗਵਾਇਆ ਕਿੱਥੋਂ, ਇਹੋ ਜਿਹਾ ਕੱਪੜਾ ਹੈ।
ਹੂੰ ਬਹੁਤ ਸੌਫਟ ਹੈ ਵੀਰੇ, ਸਿਰਫ ਚਾਰ ਸੌ ਗ੍ਰਾਮ ਦਾ ਸੂਟ ਹੈ, ਇਹਦੇ ਵਿੱਚ ਦੀ ਪਿੰਡਾ ਪੁੰਡਾ ਕੁਛ ਨਹੀਂ ਦਿੰਦਾ, ਕੋਈ ਤੇ ਥੱਲੇ ਲਾਉਣ ਲੂਣ ਨਹੀਂ ਲੱਗਦੀ। ਇਹ ਵੀਰੇ ਦੇਸੀ ਘਿਓ ਆ, ਦੇਸੀ ਘਿਓ ਮਤਲਬ ਘਰ ਦਾ ਘਿਓ। ਕੋਈ ਵੀ ਸੂਟ ਲੈਣਾ ਵੀਰੇ ਤੁਸੀਂ, ਸਿਰਫ ਆਪਾਂ ਸੱਤ ਸੌ ਪੰਜਾਹ ਰੁਪਏ 'ਚ ਦੇ ਰਹੇ ਹਾਂ।
Only on seven fifty, it's a sale, big deal.
ਤੇ ਆਹ ਲਾਸਟ ਕਲਰ ਹੈ ਵੀਰੇ, ਦੁਬਾਰਾ ਫੇਰ ਆ ਗਿਆ ਕਲਰ। ਇਹ ਕਲਰ ਖਤਮ ਹੋ ਗਿਆ ਸੀ ਪਹਿਲਾਂ, ਬਹੁਤਾਂ ਨੇ ਵੀਡੀਓ ਪਾਈਆਂ ਸੀ ਤੇ ਆਪਣੇ ਕੋਲੇ ਫੇਰ ਇਹ ਕਲਰ ਆ ਗਿਆ। ਕਿਸੇ ਭੈਣ ਭਰਾ ਨੇ ਲੈਣਾ ਹੋਵੇ, ਸਾਡੇ ਕੋਲੇ ਇਹ ਤਿੰਨ ਕੁ ਕਲਰ ਦੁਬਾਰੇ ਫੇਰ ਆ ਚੁੱਕੇ ਆ। ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਤੇ ਪੰਜਾਹ ਰੁਪਏ ਇੱਕ ਸੂਟ ਦਾ ਖਰਚਾ ਪੈਂਦਾ, ਕਿਉਂਕਿ ਚਾਰ ਸੌ ਗ੍ਰਾਮ ਚ ਆ ਜਾਂਦਾ। ਇੱਕ ਕਿਲੋ ਦੇ ਪੈਂਹਠ ਰੁਪਏ ਲੱਗਦੇ ਆ ਜੀ ਤੇ ਅੱਧਾ ਕਿਲੋ ਦੇ ਪੰਜਾਹ ਰੁਪਏ ਲੱਗਦੇ ਆ। ਕਿਸੇ ਭੈਣ ਭਰਾ ਨੇ ਮੰਗਾਉਣਾ ਹੋਵੇ ਸੂਟ ਤਾਂ ਅਸੀਂ ਭੇਜਦੇ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਬਣਾਉਣ 'ਚ ਕੋਈ ਕਮੀ ਰਵੇ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਸੋ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਰਾਮਦਾਸ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।